ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤੰਜ ਕੱਸਦੇ ਆਖਿਆ ਕਿ ਪੰਜਾਬ ਸਰਕਾਰ ਦੀ ਕੋਈ ਵੀ ਯੋਜਨਾ ਜ਼ਮੀਨ ਤੱਕ ਨਹੀਂ ਪਹੁੰਚੀ, ਨਾ ਕਰਜ਼ਾ ਮਾਫ ਹੋਇਆ, ਨਾ ਨੌਜਵਾਨਾਂ ਨੂੰ ਨੌਕਰੀ ਮਿਲੀ। ਸਿਰਫ ਲੁੱਟ, ਗੁੰਡਾਗਰਦੀ ਅਤੇ ਝੂਠੇ ਵਾਅਦੇ ਹਨ। ਭਗਵੰਤ ਮਾਨ ਦੀ ਸਰਕਾਰ ਹਰ ਮੋਰਚੇ ਤੇ ਪੂਰੀ ਤਰ੍ਹਾਂ ਨਾਕਾਮ ਸਾਬਿਤ ਹੋਈ ਹੈ।
ਐਸਾ ਕਿ ਮੈਨੂੰ ਇੱਕ ਗੱਲ ਦੱਸੋ, ਕਿਆ ਉਹ ਚਿੱਠੀ ਜਿਹੜੀ ਹੈ ਉਹ ਆਮਦਨ ਦੇਗੀ? ਔਰ ਤੁਹਾਡੇ ਤੇ ਕਿਉਂ ਵਿਸ਼ਵਾਸ ਕਰੇ ਕੋਈ, ਕਿਉਂ ਵਿਸ਼ਵਾਸ ਕਰੇ? ਲਗਭਗ 44,000 ਰੁਪਇਆ ਹਰ ਭੈਣ ਦਾ ਤੁਹਾਡੇ ਵੱਲ ਪਹਿਲੇ ਹੀ ਅਦਾਇਗੀ ਸੇ ਪਿਆ। ਅਜੇ ਤੱਕ ਸਰਕਾਰ ਕੋਲ ਕੋਈ ਯੋਜਨਾ ਨਹੀਂ। 44,000 ਰੁਪਇਆ ਹਰ ਘਰ ਦੀ ਹਰ ਭੈਣ ਨੂੰ ਦੇਣ ਦਾ ਪਹੁੰਚਿਆ। ਕਿਸਾਨਾਂ ਦਾ ਕਰਜ਼ ਮਾਫ ਨਹੀਂ ਕੀਤਾ ਤੁਸੀਂ। ਸੱਤ ਫਸਲਾਂ ਆ ਗਈਆਂ, ਇੱਕ ਟੋਪ ਅਪ ਨਹੀਂ ਦਿੱਤਾ ਅਜੇ ਤੱਕ। ਸੱਤ ਵੱਡੀਆਂ ਫਸਲਾਂ ਆ ਚੁੱਕੀਆਂ। ਹਰ ਘਰ ਨੌਕਰੀ ਦਾ ਵਾਅਦਾ ਪੂਰਾ ਨਹੀਂ ਹੋਇਆ। ਕੋਈ ਰੋਡ ਮੈਪ ਨਹੀਂ, ਕੋਈ ਸੋਚ ਨਹੀਂ, ਕੇਵਲ ਤੇ ਕੇਵਲ ਲੁੱਟ ਖਸੁੱਟ। ਔਰ ਹਾਲਾਤ ਕੀ ਨੇ ਪੰਜਾਬ ਦੇ ਕਿ ਕਿਸਾਨ ਸੜਕ ਤੇ, ਨੌਜਵਾਨ ਸੜਕ ਤੇ, ਮਹਿਲਾ ਰੋਣ ਡਈਆਂ, ਗੈਂਗਸਟਰ ਦਨਦਨਾ ਰਹੇ। ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਸਾਰੇ ਫਰੰਟਾਂ ਤੇ ਫੇਲ ਹੈ।